ਤੱਕੜੀ ਦਾ ਚੋਣ ਨਿਸ਼ਾਨ ਆ ਤੇ ਤੱਕੜੀ ਦੇ ਨਾਲ ਜੁੜੇ ਹੋਏ akali dal ਹੀ ਤੁਹਾਨੂੰ ਸਪੋਰਟ ਨਹੀਂ ਕਰ ਰਹੀ, ਸਮਰਥਨ ਨਹੀਂ ਦੇ ਰਹੀ, ਪਰ ਦੂਜੇ ਪਾਸੇ ਇੱਕ ਧੜਾ ਸਮਰਥਨ ਦੇ ਰਿਹਾ ਹੈ, ਤਾਂ ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਫਰਕ ਨਜ਼ਰ ਆਵੇਗਾ?
ਨਹੀਂ, ਸਾਡਾ ਤਾਂ ਪੰਥ ਸ਼ੁਰੂ ਤੋਂ akali dal ਹੀ ਹੈ ਨਾ, ਸਾਡੀ ਤੱਕੜੀ ਹੈ। ਅਸੀਂ ਆਪਣੇ ਪੰਥ ਨੂੰ ਦੇਖਣਾ, ਇਹਨਾਂ ਦਾ ਧੜਾ ਜਿਹੜਾ ਮਰਜ਼ੀ।
ਪ੍ਰਧਾਨ sukhbir singh badal ਦੇ ਵੱਲੋਂ ਪਹਿਲਾਂ ਦਸਤਕ ਕਰਕੇ ਤੁਹਾਨੂੰ ਖੁਦ ਉਮੀਦਵਾਰ ਬਣਾਇਆ ਗਿਆ, ਬਾਅਦ ਚ ਸਪੋਰਟ ਨਹੀਂ ਕਰੀ ਗਈ, ਕੀ ਕਹਿਣਾ ਚਾਹੋਗੇ?
ਸਾਡੇ ਸਾਰੇ ਪਰਿਵਾਰ ਨੂੰ, ਭਾਈਚਾਰੇ ਨੂੰ ਸਾਨੂੰ ਬੜੀ ਬਹੁਤ ਅਸੀਂ ਵੀ ਤਕਲੀਫ ਝੱਲੀ ਵੀ ਸਾਨੂੰ ਬਰਦਾਸ਼ਤ ਤੋਂ ਬਾਹਰ ਹੋ ਗਿਆ ਸੀ। ਫਿਰ ਸਾਡੇ ਬੀਬੀ ਜਗੀਰ ਕੌਰ ਵਡਾਲਾ ਜੀ, ਸਾਰੇ ਸਾਡੇ ਮੈਂਬਰ, ਸੋਨੂ ਰਾਜ, ਸਾਡਾ ਬੇਟਾ, ਮੇਰਾ ਪਰਿਵਾਰ, ਮੇਰਾ ਭਾਈਚਾਰਾ, ਉਹਨਾਂ ਨੇ ਸਾਨੂੰ ਹੌਸਲਾ ਦਿੱਤਾ।
ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਇੱਕ ਵਾਰ ਫੇਰ ਚੋਣ ਬਿਗਲ ਵੱਜ ਚੁੱਕਿਆ ਹੈ ਤੇ ਜਲੰਧਰ ਵੈਸਟ ਦੇ ਵਿੱਚ ਹੁਣ ਮਾਹੌਲ ਜਿਹੜਾ ਹੈ ਉਹ ਗਰਮਾ ਚੁੱਕਿਆ ਹੈ, ਕਿਉਂਕਿ ਸਿਆਸਤ ਭਖ ਚੁੱਕੀ ਹੈ। ਦਸ ਜੁਲਾਈ ਨੂੰ ਚੋਣਾਂ ਨੇ ਤੇ ਉਸ ਤੋਂ ਪਹਿਲਾਂ ਲਗਾਤਾਰ ਜਿੱਥੇ ਸਿਆਸਤ ਭਖੀ ਹੋਈ ਹੈ, ਉੱਥੇ ਹੀ akali dal ਦੇ ਵਿੱਚ ਇੱਕ ਵੱਖਰਾ ਹੀ ਮਾਹੌਲ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। akali dal ਦੀ ਉਮੀਦਵਾਰ ਬੀਬੀ ਸੁਰਜੀਤ ਕੌਰ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਬੀਬੀ ਜੀ, ਕਿੰਨੀ ਕੀ ਲੋਕਾਂ ਦਾ ਤੁਹਾਨੂੰ ਹੁਣ ਤੱਕ ਮਾਨ ਸਨਮਾਨ ਮਿਲ ਰਿਹਾ ਹੈ, ਕਿਉਂਕਿ ਪਹਿਲੀ ਵਾਰੀ ਚੋਣ ਦੇ ਵਿੱਚ ਖੜੇ ਹੋਏ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ?
ਸਾਨੂੰ ਬਹੁਤ ਹੀ ਸਹਿਯੋਗ ਮਿਲ ਰਿਹਾ ਪਬਲਿਕ ਵੱਲੋਂ, ਸਾਡੇ ਇਲਾਕਾ ਨਿਵਾਸੀ ਜਿੰਨੇ ਵੀ ਸਾਡੇ ਪ੍ਰਬੰਧਕ ਕਮੇਟੀਆਂ, ਸਾਡਾ ਭਾਈਚਾਰਾ, ਸਾਰੇ ਸਾਨੂੰ akali dal, ਬੀਬੀ ਜਗੀਰ ਕੌਰ ਵਡਾਲਾ ਜੀ, ਸੋਨੂ ਰਾਜਪਾਲ, ਮੇਰਾ ਬੇਟਾ, ਸਾਰੇ ਬਹੁਤ ਹੀ ਜ਼ਿਆਦਾ ਵੀ ਮਿਹਨਤ ਕਰ ਰਹੇ ਨੇ।
ਬੀਬੀ, ਤੱਕੜੀ ਦਾ ਚੋਣ ਨਿਸ਼ਾਨ ਆ ਤੇ ਤੱਕੜੀ ਦੇ ਨਾਲ ਜੁੜੇ ਹੋਏ akali dal ਹੀ ਤੁਹਾਨੂੰ ਸਪੋਰਟ ਨਹੀਂ ਕਰ ਰਹੀ, ਸਮਰਥਨ ਨਹੀਂ ਦੇ ਰਹੀ, ਪਰ ਦੂਜੇ ਪਾਸੇ ਇੱਕ ਧੜਾ ਸਮਰਥਨ ਦੇ ਰਿਹਾ ਹੈ, ਤਾਂ ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਫਰਕ ਨਜ਼ਰ ਆਵੇਗਾ?
ਨਹੀਂ, ਸਾਡਾ ਤਾਂ ਪੰਥ ਸ਼ੁਰੂ ਤੋਂ akali dal ਹੀ ਹੈ ਨਾ, ਸਾਡੀ ਤੱਕੜੀ ਹੈ। ਅਸੀਂ ਆਪਣੇ ਪੰਥ ਨੂੰ ਦੇਖਣਾ, ਇਹਨਾਂ ਦਾ ਧੜਾ ਜਿਹੜਾ ਮਰਜ਼ੀ ਹੈ, ਉਹ ਤੁਹਾਡੇ ਨਾਲ ਸਾਨੂੰ ਕੋਈ ਮਤਲਬ ਨਹੀਂ। ਆਪਣਾ ਜੋ ਪੰਥ ਦਾ akali dal ਦਾ ਬਣਿਆ ਅਸੂਲ, ਸ਼ੁਰੂ ਤੋਂ ਜ਼ਿੰਦਗੀ 'ਚ ਆਪਾਂ ਮਰ ਮਰੇ ਵੀ ਇਹ 'ਚ, ਜੀਏ ਵੀ, ਆਪਾਂ ਸਭ ਕੁਛ ਸੇਵਾ ਵੀ ਇਹ 'ਚ ਸ਼ੁਰੂ ਤੋਂ ਕੀਤੀ ਹੈ, ਆਪਾਂ ਇਹਦੇ 'ਚ ਹੀ ਰਹਿਣਾ।
ਬੀਬੀ, ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਪਹਿਲਾਂ ਦਸਤਕ ਕਰਕੇ ਤੁਹਾਨੂੰ ਖੁਦ ਉਮੀਦਵਾਰ ਬਣਾਇਆ ਗਿਆ, ਬਾਅਦ ਚ ਸਪੋਰਟ ਨਹੀਂ ਕਰੀ ਗਈ, ਕੀ ਕਹਿਣਾ ਚਾਹੋਗੇ?
ਬਾ ਉਹਨਾਂ ਨੇ ਜਦੋਂ ਸਾਨੂੰ ਟਿਕਟ ਦਿੱਤੀ ਸੀ, ਉਹਨਾਂ ਦੇ ਹੁਕਮਾਂ ਦੇ ਨਾਲ ਹੀ ਸਾਨੂੰ ਐਲਾਨਿਆ ਗਿਆ ਸੀ। ਸਾਡੇ ਨਾਲ ਸਾਰੇ ਸੀ akali dal ਦੇ ਮੈਂਬਰ, ਪੰਦਰਾਂ ਸੋਲਾਂ ਹੋਣੇ ਨੇ ਮੈਂਬਰ ਸਾਰੇ, ਜਿਨ੍ਹਾਂ ਨੇ ਮੇਰਾ ਨਾਮ ਚੁਣਿਆ ਸੀ। ਉਸ ਤੋਂ ਬਾਅਦ ਦੋ ਕੁ ਦਿਨ, ਤਿੰਨ ਤਿੰਨ ਚਾਰ ਦਿਨ ਬੀਤੇ ਨੇ, ਮੈਂ ਮੈਨੂੰ ਇਹਦੇ ਬਾਰੇ ਨਹੀਂ ਪਤਾ ਸੀ ਵੀ ਇਹਨਾਂ ਨੇ ਸਾਡੀ ਟਿਕਟ ਵਾਪਸ ਲੈਣੀ। ਜਦੋਂ ਇਹਨਾਂ ਨੇ ਸਾਨੂੰ ਮੈਨੂੰ ਉੱਥੇ ਵੀ ਬੁਲਾਇਆ, ਮੈਨੂੰ ਉਦੋਂ ਉਦੋਂ ਵੀ ਨਹੀਂ ਪਤਾ ਸੀ ਵੀ ਸਾਡੀ ਟਿਕਟ ਇਹਨਾਂ ਨੇ ਵਾਪਸ ਲੈਣੀ, ਸਾਈਨ ਕਰਨੇ, ਕੁਛ ਵੀ। ਜਦੋਂ ਮੈਂ ਉੱਥੇ ਗਈ ਤੇ ਤਿੰਨ ਚਾਰ ਜਣੇ ਖੜ੍ਹੇ ਸੀ ਉੱਥੇ ਅਤੇ ਮੈਨੂੰ ਕਹਿੰਦੇ, ਜ਼ਬਰਦਸਤੀ ਮੇਰੇ ਨਾਲ ਕਰਦੇ ਸੀ, ਆ ਜਾਓ, ਆ ਜਾਓ ਬੀਬੀ ਜੀ, ਆ ਜਾਓ। ਮੈਂ ਕਿਹਾ ਕਿੱਥੇ ਜਾਣਾ? ਕਹਿੰਦੇ ਤੁਹਾਡੇ ਕਾਗਜ਼ ਵਾਪਸ ਲੈਣੇ ਨੇ। ਮੈਂ ਕਿਹਾ ਇਹ ਤਾਂ ਸਾਡੀ ਇੱਜ਼ਤ ਦਾ ਸਵਾਲ ਹੈ, ਸਾਡੀ ਤੱਕੜੀ ਦਾ ਸਵਾਲ ਹੈ, ਸਾਡੇ ਪੰਥ ਦਾ ਸਵਾਲ ਹੈ, ਅਸੀਂ ਇਹ ਕੰਮ ਨਹੀਂ ਕਰਨਾ।
ਡਾਕਟਰ ਸੁੱਖੀ ਜੀ ਵੀ ਸੀਗੇ ਉਦੋਂ ਜਿਨ੍ਹਾਂ ਨੇ ਤੁਹਾਨੂੰ ਚੁਣਿਆ ਸੀ ਬਾਕੀ ਸਾਰਿਆਂ ਦੇ ਨਾਲ, ਭਾਵੇਂ ਬੀਬੀ ਜਗੀਰ ਕੌਰ, ਭਾਵੇਂ ਵਡਿਆਲਾ ਸਾਹਿਬ ਨੇ, ਪਰ ਉਹਨਾਂ ਦੇ ਵੱਲੋਂ ਵੀ ਇਹੀ ਗੱਲ ਕਹੀ ਗਈ ਕਿ ਅਸੀਂ ਪਹਿਲਾਂ ਹੀ ਕਹਿਤਾ ਸੀ ਕਿ ਜੇਕਰ ਅਸੀਂ ਬਾਸਪਾ ਬਸਪਾ ਨੂੰ ਸਪੋਰਟ ਕਰਾਂਗੇ, ਬਹੁਜਨ ਪਾਰਟੀ ਦੇ ਨਾਲ ਖੜਾਂਗੇ, ਤਾਂ ਉਦੋਂ ਸਾਡੇ ਉਮੀਦਵਾਰ ਨੂੰ ਕਾਗਜ਼ ਵਾਪਸ ਲੈਣੇ ਪੈਣਗੇ।
ਉਹਨਾਂ ਬਾਰੇ ਨਹੀਂ ਮੈਨੂੰ ਕੁਛ ਵੀ ਪਤਾ ਉਹਨਾਂ ਦੀ ਕੀ ਸਲਾਹ ਸੀ, ਪਰ ਐਲਾਨਿਆ ਉਹਨਾਂ ਨੇ ਸੀ ਸਾਰੇ ਨੇ ਰਲ ਕੇ, ਸਾਰੀ ਪਾਰਟੀ ਨੇ ਐਲਾਨਿਆ ਸੀ, ਤਾਂ ਹੀ ਟਿਕਟ ਮਿਲੀ ਹੈ। ਟਿਕਟ ਕਰਨੀ ਸੌਖੀ ਨਹੀਂ ਹੈਗੀ, ਕਿਉਂਕਿ ਇਹਨਾਂ ਨੇ ਪਹਿਲਾਂ ਸਾਨੂੰ ਕਹਿ ਕੇ ਫਿਰ ਸਾਨੂੰ ਹੇਰਾਫੇਰੀ ਕਰ ਲਈ। ਇਹਦੇ ਇਹਦੇ ਨਾਲ ਸਾਨੂੰ ਬੜੀ ਤਕਲੀਫ ਹੋਈ, ਸਾਡੇ ਸਾਰੇ ਪਰਿਵਾਰ ਨੂੰ, ਭਾਈਚਾਰੇ ਨੂੰ ਸਾਨੂੰ ਬੜੀ ਬਹੁਤ ਅਸੀਂ ਵੀ ਤਕਲੀਫ ਝੱਲੀ ਵੀ ਸਾਨੂੰ ਬਰਦਾਸ਼ਤ ਤੋਂ ਬਾਹਰ ਹੋ ਗਿਆ ਸੀ। ਫਿਰ ਸਾਡੇ ਬੀਬੀ ਜਗੀਰ ਕੌਰ, ਵਡਾਲਾ ਜੀ, ਸਾਰੇ ਸਾਡੇ ਮੈਂਬਰ, ਸੋਨੂੰ ਰਾਜਪਾਲ, ਸਾਡਾ ਬੇਟਾ, ਮੇਰਾ ਪਰਿਵਾਰ, ਮੇਰਾ ਭਾਈਚਾਰਾ, ਉਹਨਾਂ ਨੇ ਸਾਨੂੰ ਹੌਸਲਾ ਦਿੱਤਾ ਵੀ ਤੁਸੀਂ ਖਲੋ ਖਲੋਤੇ ਹੀ ਰਹਿਣਾ, ਅਸੀਂ ਸਾਰੀ ਮਦਦ ਕਰਾਂਗੇ, ਹੈਲਪ ਕਰਾਂਗੇ, ਤੁਹਾਡਾ ਸਾਰਾ ਕਰਾਂਗੇ।
ਬੀਬੀ ਜੀ, akali dal ਪਾਰਟੀ ਨਾਲ ਲੰਬੇ ਸਮੇਂ ਤੋਂ ਜੁੜੀ ਹੋਏ ਹੋ, ਅਕਾਲੀ ਪਰਿਵਾਰ ਹੋ, ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ ਇਸ ਪਾਰਟੀ ਦੇ ਲਈ, ਫਿਰ ਕੀ ਹੋ ਗਿਆ ਸੀ ਕਿ ਇੱਕਦਮ ਤੁਹਾਨੂੰ ਆਮ ਆਦਮੀ ਪਾਰਟੀ ਬੁਲਾ ਰਹੀ ਸੀ ਤੇ ਉਹਨਾਂ 'ਚ ਤੁਸੀਂ ਜਾਣਾ ਵੀ ਚਾਹੁੰਦੇ ਸੀ?
ਨਹੀਂ, ਉਹਨਾਂ ਬਾਰੇ ਮੈਨੂੰ ਇੰਨੀ ਵੱਡੀ ਗੱਲ ਦਾ ਨਹੀਂ ਪਤਾ। ਉਹ ਸਾਡੇ ਘਰ ਮੈਨੂੰ ਕਹਿੰਦੇ ਮੀਟਿੰਗ 'ਤੇ ਜਾਣਾ, ਮੀਟਿੰਗ ਦਾ ਕਹਿ ਕੇ ਮੈਨੂੰ ਲੈ ਗਏ ਨੇ ਅਤੇ ਜਦੋਂ ਮੈਂ ਉੱਥੇ ਦੇਖਿਆ ਤਾਂ ਮੈਨੂੰ ਇੱਕਦਮ ਘਬਰਾਹਟ ਹੋ ਗਈ, ਮੈਨੂੰ ਇਹ ਵੀ ਕਿੱਥੇ ਲੈ ਆਏ ਨੇ। ਉਹ ਫਿਰ ਮੈਨੂੰ ਮੈਂ ਘਰ ਵੀ ਜਦੋਂ ਵਾਪਸ ਆਈ ਤਾਂ ਮੇਰੇ ਨਾਲ ਬਹੁਤ ਹੀ ਤਕਲੀਫ ਹੋਈ, ਬੜਾ ਮੈਂ ਰੋਈ ਵੀ ਮੇਰੇ ਨਾਲ ਸਾਡਾ ਪੰਥ ਸਾਡਾ ਅੱਜ ਜਾ ਰਿਹਾ, ਅਸੀਂ ਉਹਨਾਂ ਨੂੰ ਸੰਭਾਲਣਾ। ਬੜੀ ਤਕਲੀਫ ਹੋਈ, ਬਿਮਾਰ ਵੀ ਹੋ ਗਈ ਮੈਂ ਫਿਰ ਬਾਅਦ 'ਚ ਥੋੜ੍ਹਾ ਜਿਹਾ। ਹਾਂਜੀ।
ਫਿਰ ਇਸ ਤੋਂ ਬਾਅਦ ਆਗੂਆਂ ਨਾਲ ਗੱਲ ਹੋਈ ਸੀ ਜਾਂ ਜਦੋਂ ਇਹ ਕੁਝ ਹੋਇਆ ਬੀਬੀ ਜਗੀਰ ਕੌਰ ਹੋਰਾਂ ਨਾਲ, ਭਾਵੇਂ ਚੰਦੂਮਾਜਰਾ ਸਾਹਿਬ ਦੇ ਨਾਲ, ਉਦੋਂ ਗੱਲਬਾਤ ਹੋਈ ਸੀ ਇਸ ਚੀਜ਼ ਨੂੰ ਲੈ ਕੇ ਕਿ ਜਦੋਂ ਪਾਰਟੀ ਤੁਸੀਂ ਚਲੇ ਗਏ ਸੀ ਆਮ ਆਦਮੀ ਪਾਰਟੀ ਦੇ ਵਿੱਚ, ਇਸ ਤੋਂ ਬਾਅਦ ਇਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਕਿਹਨਾਂ ਨਾਲ?
ਇਸ ਤੋਂ ਬਾਅਦ ਹੀ ਤੁਸੀਂ ਵਾਪਸੀ ਕੀਤੀ?
ਨਹੀਂ, ਅਸੀਂ ਆਪਣੇ ਦਮ 'ਤੇ ਆਪ ਹੀ ਸਭ ਕੁਛ ਕੀਤਾ ਵੀ ਅਸੀਂ ਆਪਣਾ ਪੰਥ ਨਹੀਂ ਛੱਡਣਾ। akali dal ਸਾਡੀ ਤੱਕੜੀ ਹੈ, ਅਕਾਲੀ ਨਿਸ਼ਾਨ ਸ਼ੁਰੂ ਤੋਂ ਸਾਡੇ ਨਾਲ ਜੁੜੇ ਹੋਏ ਨੇ ਪੰਥ ਦੇ, ਬੀਬੀ ਜਗੀਰ ਕੌਰ, ਸਾਰੇ ਫਿਰ ਸਾਡੇ ਅਸੀਂ ਇਕੱਠੇ ਹੋ ਗਏ ਸੀ।
ਇੰਨੇ ਲੰਬੇ ਸਮੇਂ ਤੋਂ akali dal ਦੇ ਵਿੱਚ ਹੋ, akali dal ਨੂੰ ਸਪੋਰਟ ਵੀ ਕਰਦੇ ਹੋ, ਫਿਰ ਹੁਣ ਇੱਕ ਦਲ ਬਦਲੂ ਦਾ ਟੈਗ ਲੱਗ ਗਿਆ ਹੈ ਤੁਹਾਡੇ ਤੇ, ਪਰ ਫਿਰ ਵੀ ਲੋਕ ਨਾਲ ਨੇ।
ਉਹ ਸਾਡੀ ਆਪਣੀ ਪਰੇਸ਼ਾਨੀ ਸੀ, ਉਹਦੇ 'ਚ ਪਾਰਟੀ ਦਾ ਕੋਈ ਮਸਲਾ ਨਹੀਂ। ਸਾਡੀ ਆਪਣੀ ਪਰੇਸ਼ਾਨੀ ਸੀ, ਅਸੀਂ ਆਪਣੀ ਪਰੇਸ਼ਾਨੀ ਕਰਕੇ ਸੁਖਬੀਰ ਬਾਦਲ ਨੇ ਧੋਖਾ ਕੀਤਾ ਸਾਡੇ ਨਾਲ।
sukhbir singh badal ਦੇ ਇਲਜ਼ਾਮ ਲਗਾਤਾਰ ਲੱਗ ਰਿਹਾ, ਪਰ ਜੇਕਰ ਜਿੱਤੋਗੇ ਤਾਂ akali dal ਦੇ ਉਮੀਦਵਾਰ ਹੀ ਜਿੱਤੋਗੇ ਤੇ akali dal ਦੇ ਹੀ ਐਮ ਐਲ ਏ ਬਣੋਗੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਆਉਣ ਵਾਲੇ ਦਿਨਾਂ 'ਚ ਤਾਂ ਤੁਹਾਨੂੰ akali dal ਦੇ ਨਾਲ ਮਿਲ ਕੇ ਹੀ ਚੱਲਣਾ ਪੈਣਾ।
ਅਸੀਂ ਤਾਂ akali dal ਬਾਰੇ, ਆਪਣੀ ਪਾਰਟੀ ਬਾਰੇ ਵੀ ਸ਼ੁਰੂ ਤੋਂ ਹੀ ਇਕੱਠੇ ਆ, ਇਕੱਠੇ ਹੀ ਰਵਾਂਗੇ ਅਤੇ ਸਹਿਯੋਗ ਸਾਨੂੰ ਸਾਰੇ ਹੀ ਦੇ ਰਹੇ ਨੇ, ਸਾਰੀ ਪਾਰਟੀ ਦੇ ਦੇ ਰਹੇ ਨੇ, ਸਾਡੇ ਨਾਲ ਨੇ ਸਾਰੇ।
ਪਰ ਦੂਜੇ ਪਾਸੇ ਜਿਹੜੇ ਮੇਨ ਪੁਰਾਣਾ ਧਿਰ ਹੈ ਜਾਂ ਫਿਰ ਦਲਜੀਤ ਚੀਮਾ ਹੋਰਾਂ ਦੀ ਗੱਲ ਕਰੀਏ ਜਾਂ ਬਾਕੀ ਦੀ ਗੱਲ ਕਰੀਏ, ਜਿਸ ਦਿਨ ਤੁਸੀਂ ਗਏ ਸੀ ਉਸ ਦਿਨ ਵੀ ਉਹਨਾਂ ਵੱਲੋਂ ਇਹੀ ਗੱਲ ਕਹੀ ਗਈ ਸੀ ਕਿ ਸਾਨੂੰ ਕੋਈ ਝਟਕਾ ਨਹੀਂ ਲੱਗਿਆ, ਸਾਨੂੰ ਕੋਈ ਫਰਕ ਨਹੀਂ ਪੈ ਰਿਹਾ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਸਪੋਰਟ ਨਹੀਂ ਕਰ ਰਹੇ ਸੀ।
ਉਹਨਾਂ ਨੂੰ ਨਹੀਂ ਝਟਕਾ ਵੱਜਿਆ, ਸਾਨੂੰ ਤਾਂ ਵੱਜਿਆ ਨਾ। ਸਾਨੂੰ ਟਿਕਟ ਦੇ ਕੇ, ਸਭ ਕੁਛ ਕਰਕੇ, ਸਾਰੀ ਪਾਰਟੀ ਇਹਨਾਂ ਦੇ ਮੈਂਬਰ ਬੈਠ ਕੇ ਅਤੇ ਸਾਡੇ ਨਾਲ ਬਾਅਦ 'ਚ ਇੱਦਾਂ ਕੀਤਾ, ਸਾਨੂੰ ਤਾਂ ਝਟਕਾ ਵੱਜਿਆ ਨਾ।
ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਟੈਂਡ ਰਹੇਗਾ?
ਜਿਹੜਾ ਹੁਣ ਚੱਲ ਰਿਹਾ ਉਹੀ ਬਾਅਦ 'ਚ ਰਹੇਗਾ।
ਹੁਣ ਲੱਗਦਾ ਹੈ ਕਿ ਲੋਕ ਹਾਲੇ ਵੀ ਨਾਲ ਖੜੇ ਨੇ?
ਹਾਂਜੀ, ਸਾਰੇ ਖੜ੍ਹੇ ਨੇ ਸਾਡੇ ਨਾਲ। ਸਾਡੀ ਮੀਟਿੰਗ ਵੀ ਹੋ ਰਹੀ, ਅਸੀਂ ਘਰ ਘਰ ਪ੍ਰਚਾਰ ਵੀ ਕਰ ਰਹੇ ਹਾਂ। ਹੁਣ ਵੀ ਬੀਬੀਆਂ ਗਈਆਂ ਹੀ ਨੇ, ਮੈਨੂੰ ਉੱਥੋਂ ਲੈ ਕੇ ਆਏ ਨੇ ਤੁਹਾਡੇ ਪ੍ਰਚਾਰ ਲਈ ਵੀ ਚੱਲੋ, ਬੀਬੀਆਂ ਘੁੰਮ ਰਹੀਆਂ ਨੇ ਘਰ ਘਰ। ਮੈਂ ਵੀ ਵਿੱਚ ਹੀ ਸੀ, ਮੈਨੂੰ ਲੈ ਕੇ ਆਏ ਨੇ ਉੱਥੋਂ।
ਸੱਤਾ ਧਿਰ ਨੂੰ ਛੱਡ ਕੇ ਵਾਪਸ ਪੰਥਕ ਪਾਰਟੀ ਦੇ ਵਿੱਚ ਆਏ ਹੋ, ਪਰ ਫਿਰ ਵੀ ਕਿਤੇ ਨਾ ਕਿਤੇ ਲੋਕ ਨਿਰਾਸ਼ ਲੱਗ ਰਹੇ ਆ, ਤਾਂ ਉਹਨਾਂ ਦੇ ਲਈ ਕੀ ਕੁਝ ਕਰੋਗੇ ਹੁਣ?
ਕੰਮ ਕੰਮ ਵਿਕਾਸ ਵਾਸਤੇ ਜਿਹੜੇ ਸਾਡੇ ਕੰਮ ਜਥੇਦਾਰ ਜੀ ਕਰ ਗਏ ਨੇ, ਤਿੰਨ ਸਾਲ ਕੌਂਸਲਰ ਰਹੇ ਨੇ, ਉੱਥੇ ਦੇ ਉੱਥੇ ਪਏ ਨੇ। ਉਸ ਤੋਂ ਬਾਅਦ ਸਾਡੇ ਕਿਸੇ ਨੇ ਕੰਮ ਨਹੀਂ ਕਰਵਾਏ। ਉਹ ਜਿਹੜੇ ਸਾਡੇ ਕੋਈ ਵੀ ਕੰਮ ਰਹਿੰਦੇ ਨੇ, ਉਹ ਸਾਰੇ ਪੂਰੇ ਕਰਾਵਾਂਗੇ।
ਜੀ, ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਜਿੱਥੇ akali dal ਦੋ ਫਾੜ ਹੋ ਚੁੱਕਾ ਹੈ, akali dal ਦੇ ਵਿੱਚ ਸਾਨੂੰ ਲਗਾਤਾਰ ਧੜੇਬੰਦੀ ਨਜ਼ਰ ਆ ਰਹੀ ਹੈ, ਪਰ ਫਿਰ ਵੀ ਇੱਕ ਪਾਸੇ ਜਿਸ ਨੂੰ ਬਾਗੀ ਧੜਾ ਕਿਹਾ ਜਾ ਰਿਹਾ ਹੈ, ਉਹ ਵੱਧ ਤੜ ਵੱਧ ਤੜ ਕੇ ਹਜੇ ਵੀ ਜਿਹੜਾ ਆ ਬੀਬੀ ਸੁਰਜੀਤ ਕੌਰ ਦੀ ਸਪੋਰਟ ਕਰ ਰਿਹਾ ਹੈ, ਲਗਾਤਾਰ ਕੈਂਪੇਨ ਕਰ ਰਿਹਾ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਪੱਛਮੀ ਜਲੰਧਰ ਦੀਆਂ ਚੋਣਾਂ ਦੇ ਵਿੱਚ ਕਿਸ ਦੇ ਹੱਥ ਇਹ ਕੁਰਸੀ ਲੱਗਦੀ ਹੈ ਤੇ ਕੀ ਨਤੀਜਾ ਰਹਿਣ ਵਾਲਾ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, Jalandhar.